ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਉਚਾਰਦਾ, ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਉਚਾਰਦਾ।
ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਉਚਾਰਦਾ, ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਉਚਾਰਦਾ।
ਭੱਠੀ ਥੱਲੇ ਅੱਗ ਪਾਪੀ ਲੱਕੜਾਂ ਦੀ ਬਾਲ ਕੇ, ਭੱਠੀ ਥੱਲੇ ਅੱਗ ਪਾਪੀ ਲੱਕੜਾਂ ਦੀ ਬਾਲ ਕੇ।
ਭੱਠੀ ਥੱਲੇ ਅੱਗ ਪਾਪੀ ਲੱਕੜਾਂ ਦੀ ਬਾਲ ਕੇ, ਭੱਠੀ ਥੱਲੇ ਅੱਗ ਪਾਪੀ ਲੱਕੜਾਂ ਦੀ ਬਾਲ ਕੇ।
ਸੀਸ ਉੱਤੇ ਰੇਤਾ ਤੱਤੀ ਪਾਉਣ ਜਾਲ ਜਾਲ ਕੇ, ਸੀਸ ਉੱਤੇ ਰੇਤਾ ਤੱਤੀ ਪਾਉਣ ਜਾਲ ਜਾਲ ਕੇ।
ਸੀਸ ਉੱਤੇ ਰੇਤਾ ਤੱਤੀ ਪਾਉਣ ਜਾਲ ਜਾਲ ਕੇ, ਸੀਸ ਉੱਤੇ ਰੇਤਾ ਤੱਤੀ ਪਾਉਣ ਜਾਲ ਜਾਣ ਕੇ।
ਰੱਬ ਵੇਖੋ ਪਾਪੀਆਂ ਦੇ ਜ਼ੁਲਮ ਸਹਾਰਦਾ, ਰੱਬ ਵੇਖੋ ਪਾਪੀਆਂ ਦੇ ਜ਼ੁਲਮ ਸਹਾਰਦਾ।
ਰੱਬ ਵੇਖੋ ਪਾਪੀਆਂ ਦੇ ਜ਼ੁਲਮ ਸਹਾਰਦਾ, ਰੱਬ ਵੇਖੋ ਪਾਪੀਆਂ ਦੇ ਜ਼ੁਲਮ ਸਹਾਰਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਉਚਾਰਦਾ, ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਉਚਾਰਦਾ।
ਤੇਰਾ ਭਾਣਾ ਮਿੱਠਾ ਲੱਗੇ ਮੁਖ ਚੋਂ ਉਚਾਰਦਾ, ਤੇਰਾ ਭਾਣਾ ਮਿੱਠਾ ਲੱਗੇ ਮੁਖ ਚੋਂ ਉਚਾਰਦਾ।
ਰੱਬ ਹੋ ਕੇ ਬੈਠਾ ਰਿਆ ਬਣ ਕੇ ਨਤਾਣਾ ਤੂੰ, ਰੱਬ ਹੋ ਕੇ ਬੈਠਾ ਰਿਆ ਬਣ ਕੇ ਨਤਾਣਾ ਤੂੰ।
ਰੱਬ ਹੋ ਕੇ ਬੈਠਾ ਰਿਹਾ ਬਣ ਕੇ ਨਤਾਣਾ ਤੂੰ, ਰੱਬ ਹੋ ਕੇ ਬੈਠਾ ਰਿਹਾ ਬਣ ਕੇ ਨਤਾਣਾ ਤੂੰ।
ਮੰਨਣ।
ਮੰਨਣਾ ਸਖਾਇਆ ਜੀ ਸੰਗਤਾਂ ਨੂੰ ਭਾਣਾ ਤੂੰ, ਮੰਨਣਾ ਸਖਾਇਆ ਜੀ ਸੰਗਤਾਂ ਨੂੰ ਭਾਣਾ ਤੂੰ।
ਮੰਨਣਾ ਸਖਾਇਆ ਜੀ ਸੰਗਤਾਂ ਨੂੰ ਭਾਣਾ ਤੂੰ, ਮੰਨਣਾ ਸਖਾਇਆ ਜੀ ਸੰਗਤਾਂ ਨੂੰ ਭਾਣਾ ਤੂੰ।
ਜਪਦਾ ਰਿਹਾ ਨਾਮ ਇੱਕ ਓੰਕਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ, ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ।
ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ, ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ, ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ।
ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ, ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ।
ਜ਼ੁਲਮ ਕਮਾਇਆ ਕਿਹੜਾ ਚੰਦੂ ਬੇਈਮਾਨ ਨੇ, ਜ਼ੁਲਮ ਕਮਾਇਆ ਕਿਹੜਾ ਚੰਦੂ ਬੇਈਮਾਨ ਨੇ।
ਜ਼ੁਲਮ ਕਮਾਇਆ ਕਿਹੜਾ ਚੰਦੂ ਬੇਈਮਾਨ ਨੇ, ਜ਼ੁਲਮ ਕਮਾਇਆ ਕਿਹੜਾ ਚੰਦੂ ਬੇਈਮਾਨ ਨੇ।
ਸੀ ਵੀ ਨਾ ਕੀਤੀ ਸਾਡੇ ਗੁਰੂ ਮਿਹਰਬਾਨ ਨੇ, ਸੀ ਵੀ ਨਾ ਕੀਤੀ ਸਾਡੇ ਗੁਰੂ ਮਿਹਰਬਾਨ ਨੇ।
ਸੀ ਵੀ ਨਾ ਕੀਤੀ ਸਾਡੇ ਗੁਰੂ ਮਿਹਰਬਾਨ ਨੇ, ਸੀ ਵੀ ਨਾ ਕੀਤੀ ਸਾਡੇ ਗੁਰੂ ਮਿਹਰਬਾਨ ਨੇ।
ਦੇਗਾਂ ਵਿੱਚ ਬੈਠਾ ਹੋਇਆ ਗੀਤ ਗਾਵੇ ਪਿਆਰ ਦਾ, ਦੇਗਾਂ ਵਿੱਚ ਬੈਠਾ ਹੋਇਆ ਗੀਤ ਗਾਵੇ ਪਿਆਰ ਦਾ।
ਦੇਗਾਂ ਵਿੱਚ ਬੈਠਾ ਹੋਇਆ ਗੀਤ ਗਾਵੇ ਪਿਆਰ ਦਾ, ਦੇਗਾਂ ਵਿੱਚ ਬੈਠਾ ਹੋਇਆ ਗੀਤ ਗਾਵੇ ਪਿਆਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ, ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ।
ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ, ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ।
ਜ਼ਮੀਨ ਅਸਮਾਨ ਰੋਂਦੇ ਰੋਂਦਾ ਸਾਰਾ ਜੱਗ ਸੀ। ਜ਼ਮੀਨ ਅਸਮਾਨ ਰੋਂਦੇ ਰੋਂਦਾ ਸਾਰਾ ਜੱਗ ਸੀ।
ਜ਼ਮੀਨ ਅਸਮਾਨ ਰੋਂਦੇ ਰੋਂਦਾ ਸਾਰਾ ਜੱਗ ਸੀ। ਜ਼ਮੀਨ ਅਸਮਾਨ ਰੋਂਦਾ ਰੋਂਦਾ ਸਾਰਾ ਜੱਗ ਸੀ।
ਪਾਪ ਵੇਖ ਪਾਣੀਆਂ ਨੂੰ ਲੱਗ ਗਈ ਅੱਗ ਸੀ। ਪਾਪ ਵੇਖ ਪਾਣੀਆਂ ਨੂੰ ਲੱਗ ਗਈ ਅੱਗ ਸੀ।
ਪਾਪ ਵੇਖ ਪਾਣੀਆਂ ਨੂੰ ਲੱਗ ਗਈ ਅੱਗ ਸੀ। ਪਾਪ ਵੇਖ ਪਾਣੀਆਂ ਨੂੰ ਲੱਗ ਗਈ ਅੱਗ ਸੀ।
ਸੰਗਤਾਂ ਦਾ ਮਨ ਅੱਜ ਭੁੱਬ ਭੁੱਖਾ ਏ ਦੀਦਾਰ ਦਾ। ਸੰਗਤਾਂ ਦਾ ਮਨ ਅੱਜ ਭੁੱਖਾ ਏ ਦੀਦਾਰ ਦਾ।
ਸੰਗਤਾਂ ਦਾ ਮਨ ਅੱਜ ਭੁੱਖਾ ਏ ਦੀਦਾਰ ਦਾ। ਸੰਗਤਾਂ ਦਾ ਮਨ ਅੱਜ ਭੁੱਖਾ ਏ ਦੀਦਾਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ। ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ। ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ।
ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ। ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ।
ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ। ਤੇਰਾ ਭਾਣਾ ਮੀਠਾ ਲੱਗੇ ਮੁਖ ਚੋਂ ਚਾਰ ਦਾ।
ਤੱਤੀਆਂ ਲੋਹਾਂ ਤੇ ਬੈਠਾ ਰੂਪ ਕਰਤਾਰ ਦਾ। ਤੱਤੀਆਂ ਲੋਹਾਂ ਤੇ ਬੈਠਾ ਰੂਪ
ਕਰਤਾਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।